Year in.
Hello guys, good morning, welcome to my new vlog. ਆਪਾਂ ਆਏ ਹਾਂ ਜੱਸੀ ਲਵੇ, ਪੜ੍ਹ ਕੇ ਸੁਣਾ ਦੇ ਦੁਬਾਰਾ।
ਸੋ ਮੁੰਡੇ ਨੂੰ ਹੁਣ ਜੌਬ ਮਿਲ ਚੁੱਕੀ ਆ।
ਹੂੰ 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 ਹੋਏ।
Good bro, good good. ਹਾਂ, ਸਮਝ ਗਿਆ। ਤੇ EMPLOYING company name ਹੈਗਾ STS beach hotel. ਉਸ ਤੋਂ ਬਾਅਦ ਕੰਪਨੀ ਟਾਈਪ ਵੀ ਕਰਨਾ ਹੈਗਾ ਤੇ ਸਿਟੀ ਜਿਹੜੀ ਹੈਗੀ ਲਿਮੋਸਲ, ਲਿਮਾਸੋਲ, ਨਾਮ ਹੈ ਬਹੁਤ ਡਿਫਿਕਲਟ ਹੈਗਾ। ਡਿਊਰੇਸ਼ਨ ਆਫ ਕੰਟਰੈਕਟ, ਓਹੋ, ਇੱਕ ਸਾਲ ਦਾ ਕੰਟਰੈਕਟ ਹੈਗਾ ਤੇ 4 ਇਅਰਸ ਮਤਲਬ ਟੋਟਲ ਲਾਉਣੇ ਨੇਗੇ ਤੇਰੀ ਚੀਜ਼ ਕਰਿਆ ਤੇ ਵਰਕਿੰਗ ਕਰਨਾ ਹੈਗਾ।
ਸਮੁੰਦਰ ਵਧਾ ਸਕਦੇ ਹਾਂ। ਉਹ ਚ 1 ਘੰਟੇ ਦੀ ਬ੍ਰੇਕ ਆ, 8 ਘੰਟੇ ਕੰਮ ਕਰਨਾ।
ਓਕੇ, ਤੇ ਵਰਕਿੰਗ ਡੇਜ਼ ਹੈਗੇ ਨੇ 6 ਦਿਨ, ਹਫਤੇ ਬਾਅਦ ਛੁੱਟੀ ਇੱਕ, 6 ਦਿਨਾਂ ਅਗਲੇ ਭਰ ਲੈਣੇ ਹੈਗੇ। ਤੇ ਰਹਿਣਾ ਸਾਰਾ ਸਾਰਾ ਕੁਝ ਕੰਪਨੀ ਦਾ ਹੈਗਾ।
Private medical insurance, free cigarette, free food.
So best of luck bro, congratulation.
ਮੈਂ ਪਤਾ ਵਧੀਆ ਕੰਮ ਮਿਲਣਾ ਵੀ ਚਾਹੀਦਾ।
Yes bro, yes. ਹੁਣ ਉੱਥੇ ਆਇਆ ਸਿੱਧਾ ਜਾ।
ਕਿਸੇ ਬੰਦੇ ਨੂੰ ਮਿਲਣ ਵਾਸਤੇ ਤੂੰ ਠੰਡੇ ਪਾਣੀ ਨਾਲ ਨਹਾ ਸਕਦਾ? ਬਸ ਐਂ ਦੱਸ ਦੇ, ਇੰਨੀ ਠੰਡ 'ਚ ਮੈਂ ਠਰ ਗਿਆ ਬ్రో, ਸੀਰੀਅਸ।
ਨਹੀਂ ਬ్రో, ਮੈਂ ਨਹੀਂ ਸੌਗਾ ਬ్రో।
ਹੋਰ ਮੈਂ ਠੰਡੇ ਪਾਣੀ ਨਾਲ ਨਹਾਤਾ। ਉਹ ਖੜੀ ਆਪਣੀ ਗੱਡੀ ਬ్రో, ਰਾਣੀ ਸੁੰਦਰਾ ਜੱਜ ਅੱਜ ਚਲਾਈ ਆ, ਬਹੁਤ ਦਿਨਾਂ ਬਾਅਦ ਚਲਾਈ ਆ ਯਾਰ ਮੈਂ ਤਾਂ।
96 44। ਤੂੰ ਹੁਣ ਬਾਕੀ ਗੱਲ ਦੱਸ, ਬੈਂਚ ਬੈਗ ਵਧੀਆ ਬਣ ਗਿਆ।
ਇਹ ਕਾਹਦਾ ਏਡਾ ਵੱਡਾ ਬੈਗ ਓਏ?
ਬੈਗ ਮੈਂ ਇਹ ਤਿੰਨ ਤਿਆਰ ਕਰਤੇ।
ਤਿੰਨ
ਰੁਪਈਆ ਇੱਕ 150 ਇੱਕ ਦਾ।
ਬੈਗ ਦੇਖੋ, ਭਾਵੇਂ ਬੰਦਾ ਲੁਕ ਜੇ, ਏਡੇ ਏਡੇ ਬੈਗ। ਜੋਦਾ ਤਾਂ ਨਹੀਂ ਆਇਆ? ਹਾਂਜੀ ਮਿੱਤਰੋ, ਗੱਡੀ ਕਰ ਲਈਏ ਸਟਾਰਟ ਫਿਰ। ਕਿਉਂ ਜਿਹੜੀ ਸ਼ਾਂਤੀ ਗੱਡੀ ਚਲਾ ਕੇ ਮਿਲਦੀ ਆ ਨਾ ਮੈਨੂੰ, ਜਾਂ ਮਿਲੂਗੀ, ਉਹ ਬਸ ਇਹ 'ਚ ਹੀ ਆ, ਹੋਰ ਕਿਤੇ ਨਹੀਂ ਮੈਨੂੰ ਸ਼ਾਂਤੀ। ਇੰਨਾ ਕੁ ਸਕੂਨ ਆ ਨਾ ਗੱਡੀ ਚਲਾਉਣ 'ਚ, ਤੁਸੀਂ ਸਮਝ ਨਹੀਂ ਸਕਦੇ। ਜਿਹਦੇ ਕੋਲ ਹੈਗੀ ਆ ਉਹਨੂੰ ਉਹੀ ਸਮਝ ਸਕਦਾ ਫੀਲ ਜੀ। ਜਿਨ੍ਹਾਂ ਕੋਲ ਜੱਦੀ ਸੀਗੀਆਂ ਉਹਨਾਂ ਨੂੰ ਨਹੀਂ ਪਤਾ ਲੱਗਦਾ, ਜਿਨ੍ਹਾਂ ਨੂੰ ਮਿਲੀਆਂ ਹੋਣ ਹੁਣ ਉਹ ਸਮਝ ਸਕਦੇ ਆ। ਜੀ ਮਿੱਤਰੋ, ਜਾਣ ਲਵੇ ਆ ਗਏ ਆਪਾਂ। ਉਹ ਜਾਂਦਾ ਹੀ, ਉਹ ਜਾਂਦਾ ਹੀ। ਫੋਟੋ ਸ਼ੂਟ ਹੋਣਾ ਇੱਥੇ ਅੱਜ ਬਹੁਤ ਤਕੜਾ ਬੁਲਟ ਤੇ ਗੱਡੀ ਦਾ। ਸਪੈਸ਼ਲ ਫੋਨ ਕਰਕੇ ਬੁਲਾਇਆ ਗਿਆ ਮੈਨੂੰ ਇੱਥੇ, ਤੇ ਆਪਾਂ ਭਾਈ ਦੇ ਇੱਕ ਕਹਿਣ ਤੇ ਪੁੱਜੇ। ਸੱਜਣ ਦਾ ਸਾਡੀ ਫੇਰ ਵੀ ਜ਼ਿਆਦਾ ਹਨਾ। ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਹੱਥ ਨਾਲ ਲਿਆ, ਦੇਖੋ ਨੀਚੋਂ ਕਿੰਨਾ ਹੈ ਆਇਆ। ਮੈਂ ਕਹਿੰਦਾ ਸਿਰਾ ਹੀ ਹੋਇਆ ਵਾ। ਕਾਹਨੂੰ ਕਹਿਣਾ, ਕਹਿ ਰਿਹਾ ਜਮਾ। ਤੂੰ ਗੱਡੀ ਧੋ ਦੇ, ਚਮਕਾ ਦੇ, ਲੈ ਲਈ ਜਿਹੜਾ 100 200 ਲੈਣਾ ਦਾ ਕਿ ਨਹੀਂ। ਇੱਕ ਗੱਲ ਬਸ ਮੂੰਹ ਦਿਖਾ ਦੇ ਤੈਨੂੰ, ਮੈਂ ਤੇਰਾ ਮੂੰਹ ਦੇਖਣਾ ਚਾਹੁੰਦਾ ਅੱਜ ਯਾਰ, ਖੁਸ਼ ਹਾਂ ਮੈਂ ਪੂਰਾ। ਸਮਾਰ ਕੇ, ਸਮਾਰ ਕੇ।
ਆਂਦਾ ਯਾਰ Vlog ਬਣਾ ਪਿੰਡ ਕਿਆ ਹੈ।
ਆ ਦੇਖੋ ਜੀ, ਗੱਡੀ ਉਹਦੀ ਹੈ, ਸਾਫ਼ ਮੈਂ ਕਰ ਰਿਹਾ।
ਇਹ ਤਾਂ ਯਾਰ ਫਿਰ ਸੱਜਣ ਤਾਂ ਹੋਰ ਕਾਹਦੀ ਆ, ਯਾਰੀ ਕਾਹਦੀ ਆ ਜਮਾ। ਜੇ ਤੁਸੀਂ ਹੋਰ ਚਲਾਉਂਦਾ ਕੌਣ ਆ ਇਹਨੂੰ ਸਭ ਤੋਂ ਵੱਧ? ਉਂਗਲ ਲਾ।
ਤੈਨੂੰ ਫੋਨ ਕਰ, ਕਹਿੰਦੇ ਚਲਾਉਂਦਾ ਦੀ, ਆ ਜਾ ਰਗੜ ਬਾਬੇ।
ਰਗੜ ਦੇ, ਰਗੜ ਦੇ। ਉਹ ਜਾਂਦਾ ਜੀ ਤੜਕੇ ਲੁਧਿਆਣੇ ਵੀ ਇਹੀ ਜਾਊ, ਸਾਬਣ ਦਾ ਨਹੀਂ ਦੇਖੀ ਤਾਂ ਯਾਰ।
ਪੱਕੀ ਗੱਲ ਆ?
ਮੈਂ ਕਹਿੰਦਾ ਜਾਂ ਮੈਟਰ ਵਰਗੀ।
ਕਿਹੜਾ ਟੋਲ ਪਲਾਜ਼ਾ ਨਾ 900 ਦਾ?
ਟੋਲ ਪਲਾਜ਼ਾ ਆਵੇ ਚਾਹੇ ਨਾ ਆਵੇ, 2000 ਰੁਪਏ ਧਰ ਦਿਓ ਬਸ, ਗੱਡੀ ਲੈ ਜਾਓ।
ਮੈਂ ਤਾਂ ਕਿਰਾਏ ਤੇ ਹੀ ਲੈ ਜਾਊਂ। ਆਏ ਕਰੀ, ਮੈਂ ਤਾਂ ਸੋਮਵਾਰ ਨੂੰ ਹੀ ਵਗ ਜਾਊਂਗਾ ਵੀਰੇ।
ਓ ਯਾਰ ਮੈਨੂੰ ਦੱਸ ਦੇ, ਮੇਰਾ ਬੰਦਾ ਕੋਈ ਉਡੀਕ ਰਿਹਾ ਮੈਨੂੰ, ਫਿਰ ਤਾਂ ਉਸ ਹਿਸਾਬ ਨਾਲ ਮੈਂ ਕਰਾਂ, ਮੈਂ ਕਿਸੇ ਨੂੰ ਚੀਜ਼ ਫੜਾਉਣੀ ਆ।
ਤੜਕੀ 9-10 ਵਜੇ ਨੂੰ ਕਨਫਰਮ ਕਰਕੇ ਦੱਸ ਦੂੰ ਵੀ ਜਾਣਾ ਜਾਂ ਨਹੀਂ।
ਜਾਣਾ ਹੈ ਬਸ, ਜਾਣਾ ਹੀ ਜਾਣਾ ਹੈ।
ਓਏ ਗੱਡੀ ਨਹੀਂ ਹੈਗੀ, ਇਹ ਨਿੱਕਾ ਲੈ ਕੇ ਜਾਊਗਾ ਤੜਕੇ ਉਹ।
ਓਏ ਆਹ ਗੱਡੀ ਹੋਰ ਕਿਹਦੀ ਐ?
ਓਏ ਇਹ ਕੁੱਦਾ ਨਾ ਲੈ ਕੇ ਵਗ ਜੇ।
ਕੁੱਦਾ ਕਿਤੇ ਨਹੀਂ ਜਾਂਦਾ ਅਜੇ 2 ਦਿਨ।
ਆਪਾਂ ਤਾਂ ਸਿੱਧੀ ਗੱਲ ਆ ਬਈ, ਥਾਪੜੇ ਲਾਵਾਂਗੇ ਜੇ ਨਾ ਗੱਡੀ ਲੈ ਕੇ ਗਿਆ।
ਐਂ ਤਾਂ ਤੂੰ ਵੀ 7 ਤਰੀਕ ਕਹਿੰਦਾ ਸੀ, ਫੁੱਦੂ ਬਣਾਈ ਜਾਣਾ।
7 ਤਰੀਕ ਹੈ ਫਿਰ ਕੱਲ ਨੂੰ।
ਦੇਖਦੇ ਆਂ ਤੜਕੇ ਹਜੇ ਕੀ ਸਲਾਹ ਆ ਗਈ, ਤੜਕੇ ਮਾਹੌਲ ਦੇਖਦੇ ਆਂ ਆਪਾਂ, ਫਿਰ ਉਹ ਨਹੀਂ ਆਪਾਂ ਟ੍ਰੇਨ ਚੜ੍ਹ ਚੱਲਾਂਗੇ।
ਟ੍ਰੇਨ ਕੋਈ ਨਹੀਂ ਜਾਂਦਾ, ਟ੍ਰੇਨ ਨਹੀਂ ਜਾਂਦਾ।
ਸਾਹਬ ਟ੍ਰੇਨ ਨਹੀਂ ਜਾਂਦੇ।
ਸਾਹਬ ਟ੍ਰੇਨ ਨਹੀਂ ਜਾਂਦੇ। ਉਧਰੋਂ ਫੌਜੀ ਆ ਜੀ, ਭੈਣ ਚੋਦਾਂ ਨੇ ਵਿਚਾਲੀ ਲਾ ਗਈ ਆ।
ਬੁਲਟ ਵੀ ਤਾਂ ਵਿਚਾਲੇ ਲਾ ਰੱਖਿਆ। ਪਾਣੀ ਮਾਰ ਲਾ, ਸਕਰੈਚ ਨਾ ਪਾ ਦੀਂ।
ਪਾਣੀ ਤਾਂ ਹੈਗਾ, ਹੋਰ ਕੀ ਛੁੰਚਣੇ ਜੇ ਆ।
ਚੱਲ ਓਏ ਤੂੰ ਤਾਂ ਵਿਹਲਾ, ਮੈਂ ਤਾਂ ਫੋਟੋ ਸ਼ੂਟ ਕਰਦਾ। ਐਂ ਲੰਘਿਆ ਰਾਤ, ਮੈਚ ਦੇਖਣ ਗਏ ਹੋਏ ਸੀ ਵਾਲੀਬਾਲ ਦਾ, 4 ਘੰਟੇ ਸੁੱਤਾ ਤੇ ਹੁਣ ਬਾਈ ਬਣ ਕੇ ਘਰੇ ਛੱਡ ਦੇ ਮੈਨੂੰ। ਮੈਂ ਜਾ ਕੇ ਸੌਣਾ, ਨਾਲੇ ਕੋਟ ਪਾਉਣਾ ਯਾਰ, ਠੰਡ ਲੱਗ ਰਹੀ ਅੱਜ ਤਾਂ, ਨਹਾਤਾ ਵੀ ਠੰਡੇ ਪਾਣੀ ਨਾਲ। ਇੱਧਰ ਕਿੱਧਰ ਆ?
ਇੱਕ ਮਿੰਟ ਖੜ ਜਾ।
ਮੈਨੂੰ ਪਤਾ ਤੂੰ ਇੱਥੇ ਉਹ ਕੋਠੀ ਦੇ ਮੂਹਰੇ ਜਾਏਗਾ। ਸੜੇ ਹੋਏ ਗਾਣੇ ਲਾ ਲੂ।
916।
ਓਏ ਹੋਰ ਯਾਰ, ਚੱਲ ਘਰੇ ਛੱਡ ਭਾਈ ਬਣ ਕੇ, ਮੈਂ ਤਾਂ ਪੈਣਾ ਯਾਰ।